ਨਮਸਕਾਰ ਕਿਸਾਨ ਵੀਰੋ, ਆਪਾਂ ਜਿਹੜੇ ਆਪਣੇ ਪਸ਼ੂ ਮਿੱਟੀ ਖਾ ਰਹੇ ਨੇ, ਕਾਫੀ ਲੰਮੇ ਸਮੇਂ ਤੋਂ ਮਿੱਟੀ ਖਾ ਰਹੇ ਨੇ, ਆਪਾਂ ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਉਹਨਾਂ ਨੂੰ ਦਵਾਈਆਂ ਦੇ ਦੇ ਕੇ ਵੀ ਅੱਕ ਚੁੱਕੇ ਆ ਤੇ ਉਹਨਾਂ ਦਾ ਧਿਆਨ ਰੱਖ ਰੱਖ ਕੇ ਵੀ ਅੱਕ ਚੁੱਕੇ ਆ ਵੀ ਆਪਣੇ ਪਸ਼ੂ ਨੇ ਜਿਹੜੇ ਮਿੱਟੀ ਖਾਣਾ ਬਿਲਕੁਲ ਵੀ ਬੰਦ ਨਹੀਂ ਕਰ ਰਹੇ। ਤੇ ਇਹਦੇ ਨਾਲ ਹੀ ਇੱਕ ਗੱਲ ਦੋਸਤੋ ਹੋਰ ਹੈ, ਜੇ ਆਪਣੇ ਪਸ਼ੂ ਨੇ ਜਿਹੜੇ, ਜਿਵੇਂ ਕੁਛ ਗਾਵਾਂ ਹੁੰਦੀਆਂ ਨੇ ਜਾਂ ਮੱਝਾਂ, ਆਪਣਾ ਦੁੱਧ ਹੈ ਜਿਹੜਾ ਆਪਣੇ ਆਪ, ਖਾਸ ਕਰ ਗਾਵਾਂ ਜੇ ਆਪਾਂ ਦੇਖੀਏ, ਆਪਣਾ ਦੁੱਧ ਆ ਜਿਹੜਾ ਆਪ ਹੀ ਚੁੰਘ ਜਾਂਦੀਆਂ ਨੇ। ਜਿਹੜਾ ਕਿਸਾਨ ਵੀਰ ਨੇ ਦੁੱਧ ਕੱਢ ਕੇ ਪ੍ਰੋਫਿਟ ਲੈਣਾ, ਜਿਹੜਾ ਆਪਣਾ ਕਿਸਾਨ ਵੀਰ ਨੂੰ ਹੈ ਜਿਹੜਾ ਉਹ ਤੋਂ ਫਾਇਦਾ ਹੋਣਾ ਦੁੱਧ ਤੋਂ। ਜਦੋਂ ਆਪਣੇ ਪਸ਼ੂ ਦੁੱਧ ਚੁੰਘ ਗਿਆ ਤਾਂ ਕਿਸਾਨ ਵੀਰ ਨੂੰ ਜਦੋਂ ਦੁੱਧ ਹੀ ਨਹੀਂ ਮਿਲਿਆ ਤਾਂ ਉਹਨੂੰ ਪ੍ਰੋਫਿਟ ਜਿਹੜਾ ਕੀ ਹੋਣਾ, ਉਹ ਲਾਸ ਦੇ ਵਿੱਚ ਹੀ ਗਿਆ ਸਾਰਾ ਕੁਛ। ਤਾਂ ਦੋਸਤੋ ਇਹਦੇ ਵਿੱਚ ਆਪਾਂ ਨੇ ਆਪਣੇ ਪਸ਼ੂ ਨੂੰ ਹੈ ਜਿਹੜਾ ਟਰੀਟਮੈਂਟ ਤਾਂ ਦੇਣੀ ਦੇਣਾ, ਉਹਦੇ ਨਾਲ ਆਪਾਂ ਕਿਸ ਤਰ੍ਹਾਂ ਇੱਕ ਪ੍ਰੋਡਕਟ ਹੈ ਜਿਹੜਾ ਆਪਾਂ ਮਾਰਕੀਟ ਦੇ ਵਿੱਚ ਚੱਲ ਰਿਹਾ ਹੈਗਾ, ਆਪਣੇ ਪਸ਼ੂ ਨੂੰ ਆਪਾਂ ਉਹ ਪ੍ਰੋਡਕਟ ਦਾ ਜਿਹੜਾ ਕੀ ਕਰਨਾ ਹੈਗਾ, ਇੱਕ ਉਹਨਾਂ ਨੂੰ ਆਪਾਂ ਆਪਣੇ ਪਸ਼ੂ ਦੇ ਨੱਕ ਦੇ ਵਿੱਚ ਪਾ ਕੇ, ਜਿਹਨੂੰ ਨੋਜ਼ ਪਿੰਨ ਕਹਿੰਦੇ ਨੇ, ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਆ ਵੀ ਨੋਜ਼ ਪਿੰਨ ਚੀਜ਼ ਕੀ ਹੁੰਦੀ ਹੈ। ਦੋਸਤੋ ਨੋਜ਼ ਪਿੰਨ ਹੈ ਜਿਹੜੀ, ਇਹ ਦੇਖੋ ਤੁਸੀਂ ਇਸ ਤਰ੍ਹਾਂ ਦੀ ਬਣਤਰ ਹੈ ਇਹਦੀ। ਇਹ ਅਲੱਗ-ਅਲੱਗ ਕੰਪਨੀਆਂ ਦੇ ਆ ਰਹੇ ਨੇ ਬਾਜ਼ਾਰ ਦੇ ਵਿੱਚ, ਆਪਣੇ ਕੋਲੇ ਜਿਹੜਾ ਵੈਂਸ਼ਨ ਕੰਪਨੀ ਦਾ। ਦੋਸਤੋ ਇਹ ਆਪਾਂ ਆਪਣੇ ਪਸ਼ੂ ਦੇ ਨੱਕ ਦੇ ਵਿੱਚ ਪਾ ਦੇਣਾ ਹੈਗਾ, ਜੇ ਆਪਣਾ ਪਸ਼ੂ ਮਿੱਟੀ ਖਾ ਰਿਹਾ ਹੈ ਜਾਂ ਆਪਣਾ ਪਸ਼ੂ ਦੁੱਧ ਹੈ ਜਿਹੜਾ ਉਹ ਚੁੰਘ ਰਿਹਾ ਹੈਗਾ। ਤਾਂ ਦੋਸਤੋ ਇਹ ਪਾਣਾ ਕਿਵੇਂ ਹੈ? ਜਿਵੇਂ ਆਪਾਂ ਦੇਖਦੇ ਹਾਂ ਆਪਣੇ ਪੁਰਾਣੇ ਬਜ਼ੁਰਗ ਸੀ ਜਿਹੜੇ, ਉਹ ਜਦੋਂ ਆਪਣੇ ਪਸ਼ੂ ਨੇ ਜਿਹੜੇ ਤੰਗ ਕਰਦੇ ਸੀ ਜਾਂ ਕੋਈ ਮਾਰਨ ਵਾਲਾ ਪਸ਼ੂ ਹੁੰਦਾ ਸੀ, ਜਾਂ ਜਿਵੇਂ ਆਪਣੇ ਪਹਿਲਾਂ ਹਲ ਵਾਹਿਆ ਕਰਦੇ ਬਲਦਾਂ ਨਾਲ, ਬਲਦ ਹੁੰਦੇ ਸੀਗੇ, ਜਿਹੜਾ ਪਸ਼ੂਆਂ ਨੂੰ ਲਾ ਲਓ ਵੀ ਢੋਆ ਢਵਾਈ ਦਾ ਕੰਮ ਆਪਾਂ ਲੈਂਦੇ ਸੀ, ਨੱਥ ਵਗੈਰਾ ਜਿਹੜਾ ਉਹ ਪਾ ਕੇ ਰੱਖਦੇ ਸੀਗੇ। ਤਾਂ ਦੋਸਤੋ ਆਪਾਂ ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਪਾ ਕੇ ਦਿਖਾਵਾਂਗੇ ਵੀ ਕਿਵੇਂ ਆਪਾਂ ਪਾਉਣਾ ਹੈਗਾ। ਜੇ ਆਪਣਾ ਪਸ਼ੂ ਦੋਸਤੋ ਮਿੱਟੀ ਖਾ ਰਿਹਾ ਹੈਗਾ ਤਾਂ ਆਪਾਂ ਆਪਣੇ ਪਸ਼ੂ ਦੇ ਐਵੇਂ ਪਾਉਣਾ ਹੈਗਾ ਐਂ ਕਰਕੇ ਵੀ, ਤਾਂ ਜੋ ਜਦੋਂ ਆਪਣਾ ਪਸ਼ੂ ਹੈ ਜਿਹੜਾ ਮਿੱਟੀ ਖਾਣ ਲੱਗੇ ਤਾਂ ਉਹਦੇ ਮੂੰਹ ਤੇ ਜਿਹੜਾ ਐਵੇਂ ਇੱਕ ਵਾਰ ਸਿੱਧਾ ਡਾਇਰੈਕਟ ਆ ਜੇ, ਮੂੰਹ ਨੂੰ ਕਵਰ ਕਰ ਦੇ, ਤਾਂ ਤੇ ਆਪਣਾ ਪਸ਼ੂ ਮਿੱਟੀ ਖਾ ਨਾ ਸਕੇ। ਉਸ ਤੋਂ ਬਾਅਦ ਜੇ ਆਪਾਂ ਆਪਣਾ ਪਸ਼ੂ ਦੁੱਧ ਚੁੰਘ ਰਿਹਾ ਹੈਗਾ ਤਾਂ ਇਹਨੂੰ ਆਪਾਂ ਉਲਟਾ ਕਰਕੇ ਆਪਣੇ ਪਸ਼ੂ ਦੇ ਨੱਕ ਦੇ ਵਿੱਚ ਜਿਹੜਾ ਪਾ ਦੇਣਾ, ਕਿਉਂਕਿ ਜਦੋਂ ਦੋਸਤੋ ਇਹ ਦੇਖੋ ਆਪਾਂ ਆਪਣੇ ਇੱਕ ਕੰਡੇ ਬਣੇ ਹੋਏ ਨੇ ਉੱਪਰ, ਇਹਦੀ ਸ਼ੇਪ ਹੀ ਇਦਾਂ ਦੀ ਹੈ, ਜਦੋਂ ਆਪਣਾ ਪਸ਼ੂ ਦੁੱਧ ਚੁੰਘਣ ਦੀ ਕੋਸ਼ਿਸ਼ ਕਰੂਗਾ ਤਾਂ ਇਹ ਉਹਦੇ ਅਡਰ ਦੇ ਵਿੱਚ ਜਾ ਕੇ ਜਿਹੜਾ ਇਹਨਾਂ ਨੇ ਗੜ ਜਾਣਾ ਹੈਗਾ। ਇਹ ਸਾਰੇ ਪੁਆਇੰਟਾਂ ਨੇ, ਜਦੋਂ ਇਹ ਗੜ ਗਏ ਤਾਂ ਆਪਣੇ ਪਸ਼ੂ ਨੂੰ ਤਕਲੀਫ ਹੋਊਗੀ, ਆਪਣੇ ਪਸ਼ੂ ਨੇ ਦੁੱਧ ਹੈ ਜਿਹੜਾ ਚੁੰਘਣਾ ਬਿਲਕੁਲ ਛੱਡ ਦੇਣਾ ਹੈਗਾ। ਆਪਣਾ ਪਸ਼ੂ ਹੈ ਹੌਲੀ ਹੌਲੀ ਇਸ ਤਰ੍ਹਾਂ ਆਦਤ ਬਣ ਜੂਗੀ। ਆਪਣਾ ਪਸ਼ੂ ਹੈ ਜਿਹੜਾ 10 ਤੋਂ 8-10 ਦਿਨਾਂ ਦੇ ਵਿੱਚ ਵਿੱਚ ਆਪਾਂ ਲਾਈਏ ਵੀ ਆਪਣਾ ਪਸ਼ੂ ਹੈ ਜਿਹੜਾ ਮਿੱਟੀ ਖਾਣਾ ਤੇ ਆਪਣਾ ਜੇ ਆਪਾਂ ਦੇਖੀਏ ਦੁੱਧ ਚੁੰਘਣਾ ਸਾਰਾ ਕੁਛ ਉਹ ਬੰਦ ਕਰ ਜੂਗਾ।
ਕਿਸਾਨ ਵੀਰੋ, ਇਹ ਨਹੀਂ ਹੈਗਾ ਵੀ ਆਪਾਂ ਇੱਕ ਗੱਲ ਹੋਰ ਦੱਸ ਦਈਏ, ਇਹਦੇ ਇੱਕ ਇਹ ਪੇਚ ਲੱਗਿਆ ਹੋਇਆ, ਆਪਾਂ ਇਹ ਪੇਚ ਨੂੰ ਚੰਗੀ ਤਰ੍ਹਾਂ ਖੋਲ ਕੇ ਤਾਂ ਜੋ ਇਹਨੂੰ ਓਪਨ ਕਰ ਸਕੀਏ। ਉਸ ਤੋਂ ਬਾਅਦ ਜਦੋਂ ਆਪਾਂ ਆਪਣੇ ਪਸ਼ੂ ਦੇ ਨੱਕ ਦੇ ਵਿੱਚ ਇਹ ਪਾਤਾ, ਪਾਉਣ ਤੋਂ ਬਾਅਦ ਆਪਾਂ ਇਹਨੂੰ ਸਕਰੂ ਹੈ ਜਿਹੜਾ ਇਹਨੂੰ ਕੱਸ ਦੇਣਾ ਹੈਗਾ। ਇਹ ਕੱਸਣਾ ਜ਼ਰੂਰੀ ਹੈ ਨਹੀਂ, ਨੱਕ ਦੇ ਵਿੱਚੋਂ ਆਪਣਾ ਪਸ਼ੂ ਹੈ ਜਿਹੜਾ ਇਹਨੂੰ ਕੱਢ ਲੂਗਾ। ਕਈ ਵਾਰ ਨੱਕ ਵੀ ਪਾੜ ਦਿੰਦਾ, ਕਈ ਕਿਸਾਨ ਵੀਰਾਂ ਨੂੰ ਲਾ ਲਓ ਵੀ ਪਾਣ 'ਚ ਦਿੱਕਤ ਆਉਂਦੀ ਹੈ, ਤਾਂ ਧਿਆਨ ਨਾਲ ਆਪਾਂ ਇਹਦੇ ਵਰਤੋਂ 'ਚ ਲੈਣਾ, ਕਿਉਂਕਿ ਇੱਕ ਪਲਾਸਟਿਕ ਹੈ, ਜੇ ਆਪਣੇ ਪਸ਼ੂ ਦੇ ਵੱਜ ਵੀ ਸਕਦੀ ਹੈ ਜੇ ਆਪਾਂ ਸਹੀ ਢੰਗ ਨਾਲ ਨਾ ਪਾਵਾਂਗੇ। ਨਮਸਕਾਰ ਕਿਸਾਨ ਵੀਰੋ, ਜੇ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤਾਂ ਜੋ ਆਪਣੇ ਕਿਸਾਨ ਵੀਰਾਂ ਦਾ ਜਿਹੜੇ ਨਵੇਂ ਫਾਰਮਰ ਵੀਰ ਨੇ ਉਹਨਾਂ ਦਾ ਫਾਇਦਾ ਹੋ ਸਕੇ। ਧੰਨਵਾਦ, ਮਿਲਦਾ ਇੱਕ ਨਵੀਂ ਵੀਡੀਓ ਦੇ ਨਾਲ।